ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਉਦਾਸ ਗੀਤ ਸੁਣਾਉਣ ਜਾ ਰਿਹਾ। ਅਸੀਂ ਜਾਣ ਗਏ ਤੇਰਾ ਸੱਚ ਯਾਰਾ, ਤੂੰ ਹੋਣਾ ਚਾਹੁਣਾ ਵੱਖ ਯਾਰਾ। ਅਸੀਂ ਜਾਣ ਗਏ ਤੇਰਾ ਸੱਚ ਯਾਰਾ, ਤੂੰ ਹੋਣਾ ਚਾਹੁਣਾ ਵੱਖ ਯਾਰਾ। ਤੈਨੂੰ ਮਾੜਾ ਨਾ ਕਹਿੰਦੇ, ਤੈਨੂੰ ਮਾੜਾ ਨਾ ਕਹਿੰਦੇ, ਖੁਦ ਹੀ ਪਾਸਾ ਵੱਟ ਜਾਵਾਂਗੇ। ਵੇ ਅਸੀਂ ਸ਼ਹਿਰ ਤੇਰੇ ਦਿਆਂ ਰਾਹਾਂ ਤੇ ਨਾ ਮੁੜ ਕੇ ਆਵਾਂਗੇ। ਅਸੀਂ ਸ਼ਹਿਰ ਤੇਰੇ ਦਿਆਂ ਰਾਹਾਂ ਤੇ ਨਾ ਮੁੜ ਕੇ ਆਵਾਂਗੇ। ਬੇਦਰਦਾ ਮਤਲਬੀ ਯਾਰਾ, ਬੇਦਰਦਾ ਮਤਲਬੀ ਯਾਰਾ, ਤੈਨੂੰ ਰੱਬ ਸਮਝ ਕੇ ਪੂਜਿਆ ਸੀ। ਪਤਾ ਨਹੀਂ ਸੀ ਸਾਨੂੰ ਦਿਲ ਵਿੱਚ ਵਸਿਆ ਕੋਈ ਦੂਜਾ ਸੀ। ਪਤਾ ਨਹੀਂ ਸੀ ਸਾਨੂੰ ਦਿਲ ਵਿੱਚ ਵਸਿਆ ਕੋਈ ਦੂਜਾ ਸੀ। ਇੱਕ ਵਾਰ ਨਾ ਸੋਚਿਆ, ਇੱਕ ਵਾਰ ਨਾ ਸੋਚਿਆ ਅਸੀਂ ਕਿੱਧਰ ਨੂੰ ਜਾਵਾਂਗੇ। ਬਈ ਅਸੀਂ ਸ਼ਹਿਰ ਤੇਰੇ ਦਿਆਂ ਰਾਹਾਂ ਤੇ ਨਾ ਮੁੜ ਕੇ ਆਵਾਂਗੇ। ਅਸੀਂ ਸ਼ਹਿਰ ਤੇਰੇ ਦਿਆਂ ਰਾਹਾਂ ਤੇ ਨਾ ਮੁੜ ਕੇ ਆਵਾਂਗੇ। ਪਿੰਡ rangian ਵਾਲਿਆਂ ਦੌਲਤਾਂ ਦੀ ਸੀ ਭੁੱਖ ਤੈਨੂੰ, ਸੱਤ ਜਨਮਾਂ ਦਾ ਸਾਥ ਨਿਭਾਉਣ ਵਾਲੇ ਨੇ ਅੱਧ ਵਾਟੇ ਛੱਡਤਾ ਸਾਨੂੰ। ਸੱਤ ਜਨਮਾਂ ਦਾ ਸਾਥ ਨਿਭਾਉਣ ਵਾਲੇ ਨੇ ਅੱਧ ਵਾਟੇ ਛੱਡਤਾ ਸਾਨੂੰ। ਮੰਗਿਆ ਤੇਰੀ ਬੇਵਫਾਈ ਨੂੰ, ਮੰਗਿਆ ਤੇਰੀ ਬੇਵਫਾਈ ਨੂੰ, ਭੁੱਲ ਕੇ ਵੀ ਨਾ ਭੁਲਾਵਾਂਗੇ। ਵੇ ਅਸੀਂ ਸ਼ਹਿਰ ਤੇਰੇ ਦਿਆਂ ਰਾਹਾਂ ਤੇ ਨਾ ਮੁੜ ਕੇ ਆਵਾਂਗੇ। ਅਸੀਂ ਸ਼ਹਿਰ ਤੇਰੇ ਦਿਆਂ ਰਾਹਾਂ ਤੇ ਨਾ ਮੁੜ ਕੇ ਆਵਾਂਗੇ।